ਅੱਜ ਹੀ ਸਾਡੇ ਕੋਲੇ ਇੱਕ ਪੇਸ਼ੈਂਟ ਮੈਡਮ ਆਇਆ ਤੇ ਇਹਨਾਂ ਦੀ ਸਾਲ ਦੀ ਪ੍ਰੋਬਲਮ ਸੀ। ਪੁੱਛਦੇ ਆ ਇਹਨਾਂ ਨੂੰ ਵੀ ਹੁਣ ਕਿਵੇਂ ਹੈ। ਸਿਸਟਰ, ਕਿਹੜੀ ਜਗ੍ਹਾ ਤੋਂ ਆਏ ਹੋ?
ਬਠਿੰਡਾ ਤੋਂ ਜੀ।
ਲੋਕਲ ਬਠਿੰਡਾ?
ਹਾਂਜੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਇੱਕ ਸਾਲ ਤੋਂ ਜੀ ਸਾਈਟਿਕਾ ਪੇਨ ਸੀਗਾ।
ਇੱਕ ਸਾਲ ਤੋਂ?
ਸਾਈਟਿਕਾ ਪੇਨ ਸੀ।
ਤੇ ਕਿਤੇ ਇਲਾਜ ਕਰਾਇਆ ਹੋਰ?
ਏਮਜ਼ ਵਿੱਚ ਵੀ ਗਏ ਜੀ।
ਹਾਂ।
ਥੈਰੇਪੀ ਵੀ ਕਰਾਈ।
ਅੱਛਾ ਜੀ।
ਕਿੱਥੋਂ ਕੋਈ ਇਲਾਜ ਨਹੀਂ ਹੋਇਆ।
ਨਹੀਂ ਹੋਇਆ। ਇੱਥੇ ਆਉਂਦਿਆਂ ਨੂੰ ਕਿੰਨੇ ਦਿਨ ਹੋ ਗਏ?
ਦੋ ਦਿਨ ਹੋ ਗਏ ਜੀ।
ਦੋ ਦਿਨ ਹੋ ਗਏ?
ਜੀ।
ਕਿੰਨਾ ਫਰਕ ਹੈ?
ਪਚੱਤਰ ਪਰਸੈਂਟ ਤਾਂ ਫਰਕ ਹੈ ਜੀ।
Very good. ਇਹਨਾਂ ਦੀ ਸਾਲ ਦੀ ਪ੍ਰੋਬਲਮ ਸੀਗੀ ਤੇ ਦੂਜੀ ਸਿਟਿੰਗ 'ਚ ਹੀ ਇਹਨਾਂ ਨੂੰ ਬਹੁਤ ਫਰਕ ਪੈ ਗਿਆ। ਤੇ ਤੁਸੀਂ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਆਓ ਤੇ ਇੱਥੇ ਬਹੁਤ ਵਧੀਆ ਇਲਾਜ ਕੀਤਾ ਜਾਂਦਾ ਹੈ।
ਹਾਂਜੀ।
ਦੇਖੋ, ਮੇਰੇ ਸਾਲ ਤੋਂ ਦਰਦ ਸੀਗਾ, ਮੈਂ ਖਾਣਾ ਵੀ ਨਹੀਂ ਬਣਾ ਸਕਦੀ ਸੀ ਤੇ ਇੱਥੇ ਆ ਕੇ ਮੈਨੂੰ ਦੋ ਦਿਨਾਂ 'ਚ ਜਿੰਨਾ ਆਰਾਮ ਮਿਲਿਆ ਹੈ, ਤਾਂ ਬਹੁਤ ਮੈਨੂੰ ਵਧੀਆ ਲੱਗਿਆ।
ਹੂੰ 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 ਹੂੰ। ਇੱਥੇ ਆਓ ਤੇ ਰਾਜੀ ਹੋ ਕੇ ਜਾਓ। ਵਾਹਿਗੁਰੂ ਭਲਾ ਕਰੇ।